ਤੇ
ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਸਿਹਤ ਮੇਰੀ ਕੁਛ ਢਿੱਲੀ ਸੀ ਤੇ ਸਾਰੇ ਪ੍ਰੋਗਰਾਮਾਂ ਤੇ ਜਾਣ ਦਾ ਕਰਕੇ, ਕੁਛ ਗਰਮੀ ਦਾ ਕਰਕੇ ਔਰ ਕਾਫੀ ਸਿਹਤ ਢਿੱਲੀ ਹੋ ਗਈ। ਤੇ ਬਾਕੀ ਸਵੇਰ ਦਾ ਵੀ ਵੇਖੋ ਵੀ ਫਿਰ ਵੀ ਮੈਂ ਸਾਰੇ ਪ੍ਰੋਗਰਾਮ ਭੁਗਤਾਏ। ਬਾਕੀ ਕੱਲ੍ਹ ਨੂੰ ਵੀ ਸਾਡੇ 10-12 ਪਿੰਡਾਂ ਦੇ ਪ੍ਰੋਗਰਾਮ ਆ ਤੇ ਕੋਸ਼ਿਸ਼ ਕਰਨੀ ਆ ਵੀ ਸਿਹਤ ਢਿੱਲੀ ਹੋਣ ਦੇ ਬਾਵਜੂਦ ਵੀ ਉਹ ਮਤਲਬ ਸਾਰੇ ਜਿਹੜੇ ਪ੍ਰੋਗਰਾਮ ਉਹਨਾਂ ਦਾ ਭੁਗਤਾਨ ਕੀਤਾ ਜਾਵੇ। ਤੇ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਵੀ ਜੇ ਕਿਸੇ ਪਿੰਡ ਤੱਕ ਸਾਡੀ ਪਹੁੰਚ ਨਹੀਂ ਹੁੰਦੀ ਤਾਂ ਉਹ ਸੰਗਤ ਆਪਣਾ ਫਰਜ਼ ਸਮਝ ਕੇ ਆਪ ਆਪਣੇ ਪਿੰਡਾਂ 'ਚ ਆਪ ਪ੍ਰਚਾਰ ਕਰੇ। ਮੁੜ ਕੇ ਬਾਅਦ 'ਚ ਆਪਾਂ ਸਾਰੀ ਸੰਗਤ ਨੂੰ ਮਿਲਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਵੀ ਕੋਈ ਸੰਗਤ ਤੱਕ ਨਹੀਂ ਪਹੁੰਚ ਸਕਦੇ ਹੈਗੇ, ਕਿਉਂਕਿ ਪਿੰਡ ਬਹੁਤ ਨੇ, ਮਾਤਾ ਜੀ ਦੀ ਸਿਹਤ ਢਿੱਲੀ ਹੋਣ ਦੇ ਬਾਵਜੂਦ ਅਸੀਂ ਕੋਸ਼ਿਸ਼ ਤਾਂ ਕਰਾਂਗੇ ਵੀ ਹਰ ਇੱਕ ਪਿੰਡ ਤੱਕ, ਹਰ ਘਰ ਤੱਕ ਪਹੁੰਚ ਕਰੀਏ। ਜੇਕਰ ਕਿਸੇ ਪਿੰਡ ਤੱਕ ਰਹਿ ਵੀ ਜਾਂਦੀ ਹੈ ਤਾਂ ਆਪ ਦਾ ਨਿੱਜੀ ਫਰਜ਼ ਸਮਝਦੇ ਹੋਏ ਭਾਈ ਸਾਹਿਬ ਦਾ ਮੈਕ ਵਾਲਾ ਬਟਨ ਦਬਾਉਣ ਦੀ ਪੂਰੀ ਨ੍ਹੇਰੀ ਲਾ ਦਿਓ ਵੀ ਮੈਕ ਦੇ ਬਟਨ ਵਾਲਾ ਜਿਹੜਾ ਬਟਨ ਹੈ ਨਾ, ਬਟਨ ਹੀ ਟੁੱਟ ਜੇ, ਇੰਨੀ ਕੁ ਨ੍ਹੇਰੀ ਲਾ ਦਿਓ, ਪਤਾ ਲੱਗੇ ਵੀ ਪੰਥ ਦੀਆਂ ਵੋਟਾਂ ਪਈਆਂ।
ਬਟਨ ਟੁੱਟ ਜੇ।
ਇਹ ਆਮ ਵੋਟਾਂ ਨਹੀਂ ਹੈਗੀਆਂ, ਇਹ ਪੰਥ ਦੀਆਂ ਵੋਟਾਂ ਨੇ। ਬਟਨ ਹੀ ਟੁੱਟ ਜੇ, ਇੰਨੀ ਨ੍ਹੇਰੀ ਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।